ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ।
ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਪਿਛਲੇ ਹਫਤੇ ਸਾਡੇ ਦਰਸ਼ਕਾਂ ਨੂੰ ਆਸਟ੍ਰੇਲੀਆ ਦਾ ਜੋ ਪਹਿਲਾ ਸਿੱਖ ਗੁਰਦੁਆਰਾ, ਸਿੱਖ ਗੁਰੂ ਘਰ ਹੈ, ਜੋ ਕਿ ਬੁਲਗੁਲਗਾ ਸ਼ਹਿਰ ਵਿਖੇ ਬਣਿਆ ਹੈ, ਉਹਦੇ ਦਰਸ਼ਨ ਕਰਵਾਏ ਸੀ। ਅੱਜ ਅਸੀਂ ਆਪਣੇ ਇਸ ਟੂਰ ਦੌਰਾਨ ਨਿਊਜ਼ੀਲੈਂਡ ਦੇ ਹੈਮਿਲਟਨ ਸ਼ਹਿਰ ਵਿਖੇ ਪਹੁੰਚੇ ਹਾਂ, ਜਿੱਥੇ ਇਸ ਸ਼ਹਿਰ ਵਿੱਚ ਪਹਿਲਾ ਸਿੱਖ ਗੁਰਦੁਆਰਾ ਜੋ ਕਿ 1974 ਦੇ ਵਿੱਚ ਬਣਿਆ ਸੀਗਾ, ਉਹਦੇ ਦਰਸ਼ਨ ਵੀ ਕਰਵਾਵਾਂਗੇ ਤੇ ਨਾਲ ਹੀ ਗੱਲਬਾਤ ਕਰਾਂਗੇ। ਇੱਥੋਂ ਗੁਰਦੁਆਰਾ ਸਾਹਿਬ ਦੇ ਵਾਈਸ ਪ੍ਰਧਾਨ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਗੁਰਦੁਆਰਾ ਸਾਹਿਬ ਦੇ ਸੈਕਟਰੀ ਸਾਹਿਬ ਵੀ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਗੱਲਬਾਤ ਵਿੱਚ ਇਹ ਵੀ ਪੁੱਛਾਂਗੇ ਕਿ ਨਿਊਜ਼ੀਲੈਂਡ ਸਰਕਾਰ ਵੱਲੋਂ ਕਿਸ ਤਰ੍ਹਾਂ ਗੁਰੂ ਘਰਾਂ ਦੀ ਮਦਦ ਲਈ ਕੋਈ ਸਹਿਯੋਗ ਦਿੱਤਾ ਜਾਂਦਾ ਹੈ, ਕਿੰਨੀ ਕੁ ਸਿੱਖ ਸੰਗਤ ਇੱਥੇ ਇਹਨਾਂ ਸ਼ਹਿਰਾਂ ਵਿੱਚ ਵਸਦੀ ਹੈ ਤੇ ਜਦੋਂ ਗੁਰਦੁਆਰਾ ਸਾਹਿਬ ਬਣਾਇਆ ਗਿਆ ਸੀ, ਕਿੰਨੇ ਕੁ ਸਿੱਖ ਪਰਿਵਾਰਾਂ ਦੇ ਉਪਰਾਲੇ ਨਾਲ ਇਹ ਗੁਰਦੁਆਰਾ ਸਾਹਿਬ ਬਣਿਆ। ਸੋ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਸਾਹਿਬ ਦੇ ਵਾਈਸ ਪ੍ਰਧਾਨ, ਉਹਨਾਂ ਨਾਲ ਗੱਲਬਾਤ ਕਰਾਂਗੇ, ਸੈਕਟਰੀ ਸਾਹਿਬ ਨਾਲ ਗੱਲਬਾਤ ਕਰਾਂਗੇ। ਇਹਦੇ ਨਾਲ ਹੀ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਵਾਂਗੇ। ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਡਾ ਜੋ ਬਾਹਰਲੇ ਮੁਲਕਾਂ ਦੇ ਪਹਿਲੇ ਸਿੱਖ ਗੁਰੂ ਘਰ ਹਨ, ਉਹਨਾਂ ਨੂੰ ਜੋ ਅਸੀਂ ਵੈਬ ਟੀਵੀ ਦੇ ਦਰਸ਼ਕਾਂ ਨਾਲ, ਸਾਡੇ ਨਾਲ ਸਾਂਝਾ ਕਰ ਰਹੇ ਹਾਂ, ਸਾਡਾ ਇਹ ਉਪਰਾਲਾ ਤੁਹਾਨੂੰ ਪਸੰਦ ਆਵੇਗਾ। ਸਤਿ ਸ਼੍ਰੀ ਅਕਾਲ ਜੀ।
ਤਾਪ ਪਾਪ ਸੰਤਾਪ ਬਿਨਾਸੇ, ਤਾਪ ਪਾਪ ਸੰਤਾਪ ਬਿਨਾਸੇ, ਹਰ ਸਿਮਰਤ ਕਿਲਬਿਖ ਸਭ ਨਾਸੇ। ਹਰ ਸਿਮਰਤ ਕਿਲਬਿਖ ਸਭ ਨਾਸੇ, ਹਰ ਸਿਮਰਤ ਕਿਲਬਿਖ ਸਭ ਨਾਸੇ, ਹਰ ਸਿਮਰਤ ਕਿਲਬਿਖ ਸਭ ਨਾਸੇ। ਗੁਰੂ ਨਾਨਕ ਮੇਰੀ ਪੈਜ ਸਵਾਰੀ।
ਸਾਡੇ ਨਾਲ ਇੱਕ ਹੋਰ ਨੌਜਵਾਨ ਜੋ ਕਿ ਆਸਟ੍ਰੇਲੀਆ ਦੇ ਐਡਲੇਡ ਸ਼ਹਿਰ ਤੋਂ ਆਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਗਗਨ ਜੀ, ਤੁਸੀਂ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਗੁਰਦੁਆਰਾ ਸਾਹਿਬ ਬਾਰੇ?
ਹਾਂਜੀ, ਅਸੀਂ ਪਹਿਲੀ ਵਾਰ ਨਿਊਜ਼ੀਲੈਂਡ ਆਏ ਹਾਂ ਜੀ ਆਸਟ੍ਰੇਲੀਆ ਤੋਂ, ਤੇ ਪਹਿਲਾਂ ਅਸੀਂ ਆਕਲੈਂਡ ਤੋਂ ਹੁਣ ਜਿਵੇਂ ਅਸੀਂ ਨਿਊ ਪਲਾਮਥ ਜਾ ਰਹੇ ਸੀ ਤੇ ਰਸਤੇ ਵਿੱਚ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਰਹੇ ਆ ਜੀ, ਤੇ ਬਹੁਤ ਵਧੀਆ ਲੱਗ ਰਿਹਾ ਜੀ। ਨੇਚਰ ਦੇ ਵਿੱਚ ਗੁਰਦੁਆਰਾ, ਸਰਾਊਂਡਿੰਗ ਇਦਾਂ ਲੱਗਦਾ ਕਿ ਆਸੇ-ਪਾਸੇ ਪਹਾੜ ਔਰ ਗ੍ਰੀਨਰੀ ਔਰ ਵਿੱਚ ਗੁਰਦੁਆਰਾ ਸਾਹਿਬ ਹੈ। ਤੇ ਔਰ ਦੇਖਿਆ ਜਾਵੇ ਕਿ ਅੱਜ ਤੋਂ ਇਹ ਕਾਫੀ ਟਾਈਮ ਪਹਿਲਾਂ ਦਾ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਗਿਆ ਸੀਗਾ ਔਰ ਉਸ ਟਾਈਮ ਤਾਂ ਪੋਪੂਲੇਸ਼ਨ ਵੀ ਕਰੀਬ 50 ਸਾਲ ਪਹਿਲਾਂ।
50 ਸਾਲ, ਕਰੀਬ 50 ਸਾਲ ਪਹਿਲਾਂ, 1974।
ਔਰ ਉਸ ਟਾਈਮ ਦੇ ਹਿਸਾਬ ਨਾਲ ਪਾਪੂਲੇਸ਼ਨ ਜਿਵੇਂ ਕਿ ਸਿੱਖ ਕਮਿਊਨਿਟੀ ਦੀ ਬਹੁਤ ਘੱਟ ਘੱਟ ਹੋਏਗੀ ਔਰ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਬਹੁਤ ਵਧੀਆ ਗੁਰਦੁਆਰਾ ਸਾਹਿਬ ਹੈ ਔਰ ਇਹ ਰਸਤੇ ਵਿੱਚ on the way to New Plymouth ਹੈ। ਔਰ ਬਾਕੀ ਇੱਥੇ ਵਿਵਸਥਾ ਬਹੁਤ ਵਧੀਆ ਜੀ। ਹੁਣ ਪਹੁੰਚੇ ਹਾਂ, ਲੰਗਰ ਦੀ ਔਰ ਚਾਹ ਪਾਣੀ ਦੀ ਸੇਵਾ ਬਹੁਤ ਵਧੀਆ ਹੋ ਰਹੀ ਹੈ ਜੀ। ਔਰ
ਸਾਡੇ ਆਸਟ੍ਰੇਲੀਆ 'ਚ ਵੀ।
ਕੀ ਕਹਿਣਾ ਚਾਹੋਗੇ ਸਾਡੇ Ajit ਦੇ ਪਾਠਕਾਂ ਨੂੰ ਔਰ ਸਾਡੇ ਵੈਬ ਚੈਨਲ ਦੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੀ?
ਪਹਿਲਾਂ ਤਾਂ Ajit ਵੈਬ ਚੈਨਲ ਨੂੰ ਬਹੁਤ-ਬਹੁਤ ਵਧਾਈਆਂ ਜੀ। ਪਹਿਲਾਂ ਅਸੀਂ ਲਾਸਟ ਵੀਕ ਵੀ Facebook ਤੇ ਦੇਖ ਰਹੇ ਸੀ ਕਿ ਪਹਿਲਾ ਗੁਰਦੁਆਰਾ ਸਾਹਿਬ ਜੋ ਕਿ ਕੌਫਸ ਹਾਰਬਰ ਕੋਲੇ ਹੈ ਆਸਟ੍ਰੇਲੀਆ ਵਿੱਚ, ਉਹਨਾਂ ਨੂੰ ਵੀ ਕਵਰੇਜ ਅਸੀਂ ਦੇਖੀ ਸੀ ਕਿ ਬਹੁਤ ਵਧੀਆ ਲਹਿਰੀ ਸਾਹਿਬ ਜੀ ਦਾ ਉਪਰਾਲਾ ਹੈ ਜੀ। ਹੁਣ ਸੈਕੰਡ ਟਾਈਮ ਇੱਥੇ ਆਪਾਂ ਫਸਟ ਗੁਰਦੁਆਰਾ ਸਾਹਿਬ ਹੈ ਕਿ ਨਿਊਜ਼ੀਲੈਂਡ ਦਾ, ਇੱਥੇ ਦਰਸ਼ਨ ਕਰਨ ਆਏ ਹੋਏ ਹਾਂ ਤੇ ਬਹੁਤ ਬਹੁਤ ਵਧਾਈਆਂ ਔਰ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਜੀ Ajit WebTV and Vaisakhi ਦੀਆਂ ਵੀ ਬਹੁਤ ਬਹੁਤ ਵਧਾਈਆਂ।
ਬਾਹਰਲੇ ਮੁਲਕਾਂ 'ਚ ਜਾ ਕੇ ਵੀ Ajit ਰਾਹੀਂ ਸਾਨੂੰ ਤੁਸੀਂ ਕਰ ਰਹੇ ਹੋ ਲਾਈਵ, thank you.
ਸਾਡੇ ਨਾਲ ਇਸ ਵਕਤ ਜੀਵਨ ਜੀ ਵੀ ਮੌਜੂਦ ਨੇ, ਜੋ ਕਿ ਇਸ ਟੂਰ ਦੇ ਦੌਰਾਨ ਸਾਡੇ ਨਾਲ ਹੀ ਚੱਲੇ ਆ ਰਹੇ ਨੇ। ਸ਼ਰਮਾ ਜੀ, ਜਿਨ੍ਹਾਂ ਦੇ ਉਪਰਾਲੇ ਨਾਲ ਸਾਨੂੰ ਇਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋ ਰਿਹਾ। ਗੱਲ ਕਰਦੇ ਹਾਂ। ਹਾਂਜੀ ਜੀਵਨ ਜੀ, ਕਿਵੇਂ ਲੱਗ ਰਿਹਾ? ਪਹਿਲਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਆਪਾਂ ਕਰ ਰਹੇ ਹਾਂ ਨਿਊਜ਼ੀਲੈਂਡ ਦੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ Ajit ਦੇ ਨੁਮਾਇੰਦੇ ਲਹਿਰੀ ਸਾਹਿਬ, ਸੰਜੇ ਲਹਿਰੀ ਸਾਹਿਬ ਦੇ ਇਸ ਟੂਰ ਯਾਤਰਾ ਦੇ ਦੌਰਾਨ ਅਸੀਂ ਇਹਨਾਂ ਦੇ ਨਾਲ ਸਾਨੂੰ ਸੁਭਾਗ ਪ੍ਰਾਪਤ ਹੋਇਆ। ਅਸੀਂ ਆਸਟ੍ਰੇਲੀਆ ਤੋਂ ਚੱਲੇ, ਅਸੀਂ ਬੁਲਗੁਲਗਾ 1968 ਦੇ ਵਿੱਚ ਸਭ ਤੋਂ ਪੁਰਾਣਾ ਗੁਰਦੁਆਰਾ, ਅਸੀਂ ਉੱਥੇ ਵੀ ਇਹਨਾਂ ਦੇ ਦਰਸ਼ਨ ਕੀਤੇ। ਉਹਨਾਂ ਦੇ ਨਾਲ ਉੱਥੇ ਕਮੇਟੀ ਮੈਂਬਰ ਸਾਹਿਬਾਨਾਂ ਨੂੰ ਵੀ ਅਸੀਂ ਮਿਲੇ ਹਾਂ ਔਰ ਸਾਨੂੰ ਬੜਾ ਚੰਗਾ ਲੱਗਿਆ। ਹੁਣ ਨਿਊਜ਼ੀਲੈਂਡ ਦੇ ਟੂਰ ਵਿੱਚ ਅਸੀਂ ਆਕਲੈਂਡ ਤੋਂ ਹੁੰਦੇ ਹੋਏ ਹੈਮਿਲਟਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ ਤੇ Ajit ਅਖਬਾਰ ਬਹੁਤ ਪਾਪੂਲਰ ਹੈ। ਇਹਨਾਂ ਦੇ ਉਪਰਾਲੇ ਦੇ ਨਾਲ ਸਾਨੂੰ ਵੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਆ।
ਅਸੀਂ ਸ਼ੁਕਰਗੁਜ਼ਾਰ ਹਾਂ ਕਿ ਇਹ ਸਾਡੇ ਪੰਜਾਬੀ ਸਿੱਖ ਨੌਜਵਾਨ ਬਾਹਰਲੇ ਦੇਸ਼ਾਂ ਵਿੱਚ ਆ ਕੇ ਆਪਣੇ ਜ਼ਰੀਆ, ਚਾਹੇ ਧਾਰਮਿਕ ਹੈ ਜਾਂ ਕੋਈ ਵੀ ਹੈ, ਆ ਕੇ ਇਹਨਾਂ ਨੇ ਬਹੁਤ ਹੀ ਗੁਰੂ ਸਾਹਿਬਾਨਾਂ ਦੇ ਨਾਂ ਨੂੰ ਚਾਰ ਚੰਦ ਲਾਏ ਨੇ। ਔਰ ਧੰਨਵਾਦੀ ਹਾਂ Ajit ਅਖਬਾਰ ਦੇ, ਜਿਹਦੇ ਜ਼ਰੀਏ ਕਿ ਵਰਲਡ ਦੇ ਵਿੱਚ ਇਹ ਸਮਾਚਾਰ ਸਾਨੂੰ ਪੜ੍ਹਨ ਨੂੰ, ਸੁਣਨ ਨੂੰ ਔਰ ਸਾਨੂੰ ਇਹ ਮਿਲ ਰਹੇ ਨੇ।
ਹਾਂਜੀ, ਬਹੁਤ ਅੱਛਾ ਲੱਗਿਆ। ਅਸੀਂ ਪਹਿਲੀ ਵਾਰੀ ਨਿਊਜ਼ੀਲੈਂਡ ਆਏ ਹਾਂ ਤੇ ਨਿਊਜ਼ੀਲੈਂਡ ਦਾ ਪਹਿਲਾ ਗੁਰਦੁਆਰਾ ਸਾਹਿਬ ਹੈ ਔਰ ਇੱਥੇ ਅਸੀਂ ਜਾ ਰਹੇ ਸੀ ਨਿਊ ਪਲਾਈਮਥ ਤੇ ਅਸੀਂ ਰਸਤੇ 'ਚ ਰੁਕੇ ਹਾਂ ਤੇ ਇੱਥੇ ਆ ਕੇ ਬਹੁਤ ਆਨੰਦ ਮਿਲਿਆ, ਮਨ ਨੂੰ ਸ਼ਾਂਤੀ ਮਿਲੀ। ਸਾਡੇ ਆਸਟ੍ਰੇਲੀਆ ਵੀ ਇੱਕ ਗੁਰਦੁਆਰਾ ਹੈਗਾ, ਜਿਹੜਾ ਹੈਗਾ ਬੁਲਗੁਲਗਾ, ਤੇ ਉਹ ਵੀ ਆਸਟ੍ਰੇਲੀਆ ਦਾ ਪਹਿਲਾ ਗੁਰਦੁਆਰਾ। ਤੇ ਇੱਥੇ ਆ ਕੇ ਬਹੁਤ ਅੱਛਾ ਲੱਗਿਆ, ਜਿਵੇਂ ਗੁਰਦੁਆਰੇ ਜਾ ਕੇ ਵੈਸੇ ਹੀ ਮਨ ਨੂੰ ਸ਼ਾਂਤੀ ਮਿਲਦੀ, ਰੱਬ ਘਰੇ ਜਾ ਕੇ।
ਗੱਲ ਕਰਦੇ ਹਾਂ ਨਿਊਜ਼ੀਲੈਂਡ ਵਿਖੇ ਪਹਿਲਾ ਜੋ ਸਿੱਖ ਟੈਂਪਲ ਹੈ, ਉਹਦੇ ਜੋ ਸੈਕਟਰੀ ਸਾਹਿਬ ਨੇ ਸਾਡੇ ਨਾਲ ਜੁੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਅਸੀਂ। ਕਿਹੜੇ ਸ਼ਹਿਰ ਦੇ ਵਿੱਚ ਇਹ ਬਣਿਆ ਹੋਇਆ ਜੀ, ਜੋ ਪਹਿਲਾ ਸਿੱਖ ਟੈਂਪਲ ਹੈ?
ਇਹ ਹੈਮਿਲਟਨ 'ਚ ਜੀ।
ਹੈਮਿਲਟਨ ਦੇ ਵਿੱਚ ਬਣਿਆ। ਸਰ, ਕਦੋਂ ਬਣਿਆ ਗੁਰਦੁਆਰਾ ਪਹਿਲਾ ਜੋ ਹੈਮਿਲਟਨ ਦੇ ਵਿੱਚ ਬਣਿਆ?
ਇਹ ਜੀ ਇਹਦੀ ਜਿਹੜੀ ਸ਼ੁਰੂਆਤ ਹੈ 1964 ਦੇ ਵਿੱਚ ਹੁੰਦੀ ਹੈ। ਜੀ। ਉਦੋਂ ਇਹਦਾ ਸੈਕਸ਼ਨ ਲਿਆ ਜਾਂਦਾ, ਪੈਸੇ ਇਕੱਠੇ ਕਰਨ ਦੀ ਜਿਹੜੀ ਸ਼ੁਰੂਆਤ ਆ, ਉਸ ਟਾਈਮ ਜਿਹੜਾ ਸੀਗਾ ਸਾਡੇ ਜਿੰਨੇ ਵੀ ਇਮੀਗ੍ਰੈਂਟ ਸੀਗੇ 1919, 1908 ਜਾਂ ਉਸ ਤੋਂ ਬਾਅਦ ਜਿਹੜੇ ਆਏ ਆ, ਉਹਨਾਂ ਨੇ ਜ਼ਰੂਰਤ ਸਮਝੀ ਕਿ ਸਾਨੂੰ ਇੱਕ ਗੁਰੂ ਘਰ ਦੀ ਲੋੜ ਆ, ਜਿੱਥੇ ਅਸੀਂ ਇਕੱਠੇ ਬੈਠੀਏ, ਆਪਣਾ ਦੁੱਖ ਸੁੱਖ ਕਰ ਸਕੀਏ। ਉਸ ਟਾਈਮ ਇੱਥੇ ਕੋਈ ਗੁਰੂ ਘਰ ਨਹੀਂ ਸੀ।
ਜਗਰਾਜ ਜੀ, ਦੱਸ ਸਕਦੇ ਹੋ ਕੋਈ ਦਿਨ ਤਾਰੀਖ ਕਿ ਕਿਹੜੇ ਦਿਨ ਇੱਥੇ ਜੋ ਸ਼ੁਰੂਆਤ ਹੋਈ, ਅਖੰਡ ਸਾਹਿਬ ਦਾ ਪ੍ਰਕਾਸ਼ ਮਹਾਰਾਜ ਜੀ ਦਾ ਹੋਇਆ ਸ਼ੁਰੂਆਤ?
ਇਹ ਜਿਹੜਾ ਜੀ ਸਾਡਾ ਜਿਹੜਾ ਨੀਂਹ ਪੱਥਰ ਇੱਥੇ ਲੱਗਾ ਆ ਬਿਲਡਿੰਗ ਦਾ, 1976 ਦੇ ਵਿੱਚ ਲੱਗਾ। ਉਹ 1976 ਦੇ ਵਿੱਚ ਜਿਹੜੀ ਆ, ਬਾਕੀ ਵਾਈਸ ਪ੍ਰੈਜ਼ੀਡੈਂਟ ਹੈਗੇ ਆ, ਇਹ ਕਾਫੀ ਪੁਰਾਣੇ ਆਏ ਆ, ਇਹ ਵੀ ਦੱਸ ਸਕਦੇ ਇਸ ਚੀਜ਼ ਦੇ ਬਾਰੇ। ਪਰ ਸਾਡਾ ਜਿਹੜਾ, ਮੈਂ 1998 ਦੇ ਵਿੱਚ ਆਇਆ, ਪਰ ਜਿਹੜਾ ਸਾਡਾ ਨੀਂਹ ਪੱਥਰ ਆ 1976 ਦੇ ਵਿੱਚ ਜਿਹੜੀ ਮਹਾਰਾਜ ਦਾ ਪ੍ਰਕਾਸ਼ ਹੋਇਆ, ਇਹੀ ਸਾਡੀ ਜਿਹੜੀ ਸਮਝ ਹੈ।
ਗੱਲ ਕਰਦੇ ਹਾਂ ਜੀ, ਜੋ ਗੁਰਦੁਆਰਾ ਸਾਹਿਬ ਦੇ ਵਾਈਸ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੋ ਪ੍ਰਧਾਨ ਜੀ, ਕਦੋਂ ਤੁਸੀਂ ਨਿਊਜ਼ੀਲੈਂਡ ਆਏ ਹੋ?
ਅਸੀਂ ਜੀ 1968 ਮੈਂ ਨਿਊਜ਼ੀਲੈਂਡ ਆਏ ਸਾਂ। ਉਸ ਟਾਈਮ ਨਿਊਜ਼ੀਲੈਂਡ ਵਿੱਚ ਬਹੁਤ ਥੋੜ੍ਹੀਆਂ ਫੈਮਲੀਆਂ ਸਨ। ਸਪੈਸ਼ਲ ਹੈਮਿਲਟਨ ਵਿੱਚ ਤਕਰੀਬਨ ਚਾਰ ਫੈਮਲੀਆਂ ਸੀਗੀਆਂ ਤੇ ਆਕਲੈਂਡ ਜਿਹੜਾ ਬੜਾ ਭਾਰਾ ਸ਼ਹਿਰ ਹੈ ਇਸ ਟਾਈਮ, ਉਹਦੇ ਵਿੱਚ ਚਾਰ ਪੰਜ ਆਕਲੈਂਡ ਸ਼ਹਿਰ ਸੀ। ਤੇ ਬਾਕੀ ਜਿਹੜੇ ਸਾਡੇ ਪੰਜਾਬੀ, ਜਿੱਦਾਂ ਜਗਰਾਜ ਸਿੰਘ ਹੋਣਾਂ ਨੇ ਕਿਹਾ, 1919 ਜਾਂ 1915 ਚ ਆਏ ਸਨ।
ਇਹ ਗੁਰਦੁਆਰਾ ਸਾਹਿਬ ਜੋ ਪਹਿਲਾ ਹੈਗਾ, ਇਹ ਹੈਮਿਲਟਨ ਦਾ ਪਹਿਲਾ ਗੁਰਦੁਆਰਾ ਜਾਂ ਪੂਰੇ ਨਿਊਜ਼ੀਲੈਂਡ ਦੇਸ਼ ਦਾ ਪਹਿਲਾ ਗੁਰਦੁਆਰਾ ਅਸੀਂ ਕਹਿ ਸਕਦੇ ਹਾਂ ਕਿ?
ਇਹ ਸਾਰਾ ਨਿਊਜ਼ੀਲੈਂਡ ਦਾ ਪਹਿਲਾ ਗੁਰਦੁਆਰਾ ਸਾਹਿਬ ਹੈ, ਸਾਰੇ ਦੇਸ਼ ਦਾ ਪਹਿਲਾ ਗੁਰਦੁਆਰਾ ਸਾਹਿਬ।
ਜੀ।
ਜਿਹੜੇ ਪਹਿਲਾਂ, ਜਿੱਦਾਂ ਜੁਗਰਾਜ ਨੇ ਕਿਹਾ, ਜਿਹੜੇ ਪਹਿਲੀ ਸਾਡੇ ਐਮੀਗ੍ਰੇਟ ਆਏ ਨਿਊਜ਼ੀਲੈਂਡ, ਉਹਨਾਂ ਨੇ ਇਕੱਠੇ ਹੋ ਕੇ ਇਹ ਗੁਰਦੁਆਰਾ ਸਾਹਿਬ ਬਣਾਇਆ ਸੀ 1976।
ਓਕੇ। ਕਿੰਨੇ ਕੁ ਸਿੱਖ ਪਰਿਵਾਰ ਇਸ ਉਦੋਂ ਸ਼ੁਰੂਆਤ ਹੋਈ ਜਦੋਂ ਗੁਰਦੁਆਰਾ ਸਾਹਿਬ ਬਣਿਆ? ਤੁਸੀਂ ਬੜੇ ਪੁਰਾਣੇ ਆਏ ਹੋ ਇੱਥੇ। ਕਿੰਨੇ ਕੁ ਸਿੱਖ ਪਰਿਵਾਰਾਂ ਨੇ ਇਹਦੀ ਨੀਂਹ ਰੱਖੀ, ਜਾਂ ਜਿਵੇਂ ਕਹਿ ਲਓ ਕਿ ਇਹਦਾ ਕਾਰੋਬਾਰ ਜਦੋਂ ਸ਼ੁਰੂ ਹੋਇਆ, ਗੁਰਦੁਆਰਾ ਸਾਹਿਬ ਦਾ ਕੰਮਕਾਰ ਸ਼ੁਰੂ ਹੋਇਆ, ਕਿੰਨੇ ਕੁ ਸਿੱਖ ਫੈਮਿਲੀਜ਼ ਇੱਥੇ ਸੀਗੀਆਂ?
ਉਸ ਟਾਈਮ ਜਿੱਦਾਂ ਤੁਹਾਨੂੰ ਦੱਸਿਆ ਵੀ ਹੈਮਿਲਟਨ ਸਾਡੇ ਕੋਲ ਪੰਜ ਕੁ ਫੈਮਲੀਆਂ ਹੁੰਦੀਆਂ ਸੀ ਤੇ ਬਾਕੀ ਜਿਹੜੀ ਆਪਣੀ ਕਮਿਊਨਿਟੀ ਸੀਗੀ ਉਹ ਫਾਰਮਰ ਸੀਗੇ, ਜਿੱਦਾਂ ਗਾਈਆਂ ਦੇ ਫਾਰਮ ਸਾਰੇ ਸੀਗੇ। ਉਹ ਤਕਰੀਬਨ 20 ਕੁ ਫੈਮਲੀਆਂ ਹੋਣੀਆਂ, 20-25 ਫੈਮਲੀਆਂ ਸੀ।
ਇਸ ਵੇਲੇ ਕਿੰਨੀਆਂ ਕੁ ਸਿੱਖ ਫੈਮਿਲੀਜ਼ ਇੱਥੇ?
ਇਸ ਵੇਲੇ ਤਾਂ ਜੀ ਹੈਮਿਲਟਨ ਅਸੀਂ ਦੇਖਦੇ ਹਾਂ ਤਕਰੀਬਨ 600-700 ਫੈਮਿਲੀ ਹੋ ਗਈ, ਸ਼ਾਇਦ ਜ਼ਿਆਦਾ ਵੀ ਹੋ ਸਕਦੀ।
ਕਿੰਨੇ ਗੁਰਦੁਆਰਾ ਸਾਹਿਬ ਸਰ ਇੱਥੇ?
ਗੁਰਦੁਆਰਾ ਸਾਹਿਬ ਹੈਮਿਲਟਨ ਇਸ ਵੇਲੇ ਤਿੰਨ ਗੁਰੂ ਘਰ ਹਨ।
ਤਿੰਨ ਗੁਰੂ ਘਰ। ਜੇਕਰ ਨਿਊਜ਼ੀਲੈਂਡ ਦੀ ਗੱਲ ਕਰੀਏ, ਕੋਈ ਅੰਕੜਿਆਂ ਦੀ ਕਿ ਕਿੰਨੇ ਗੁਰਦੁਆਰਾ ਸਾਹਿਬ ਹੋਣਗੇ ਸਾਡੇ ਨਿਊਜ਼ੀਲੈਂਡ ਦੇ ਵਿੱਚ, ਕੋਈ ਜਾਣਕਾਰੀ?
ਇਹ ਦੇਖੋ ਜੀ ਹੁਣ ਲਗਭਗ ਤਿੰਨ ਇੱਥੇ ਓਕਲੈਂਡ, ਘੱਟੋ ਘੱਟ 27 ਜਾਂ 28 ਤੱਕ ਗੁਰੂ ਘਰ ਹਨ।
ਲਗਭਗ। 27 ਆ। 27, 28। ਕਿਸੇ ਪ੍ਰਕਾਰ ਦਾ ਕੋਈ ਮੈਨੇਜਮੈਂਟਾਂ ਦੇ ਆਪਸੀ ਤਕਰਾਰ, ਰੌਲੇ, ਜਦੋਂ ਕਿ ਜਿਵੇਂ ਤਿੰਨ ਗੁਰਦੁਆਰਾ ਸਾਹਿਬ ਇੱਥੇ ਹਨ, ਇਸ ਤਰ੍ਹਾਂ ਦਾ ਕੋਈ ਇਸ਼ੂਜ਼ ਵਗੈਰਾ ਤਾਂ ਨਹੀਂ?
ਇਹ ਜੀ ਹੁਣ ਅਸੀਂ ਤਕਰੀਬਨ 25-26 ਗੁਰਦੁਆਰਿਆਂ ਨੇ ਆਪਣੀ ਇੱਕ ਕਮੇਟੀ ਬਣਾਈ ਹੋਈ ਆ, ਸਾਰੇ ਇਕੱਠੇ ਹੋ ਕੇ ਚੱਲਦੇ ਆ। ਉਹ ਕਮੇਟੀ ਜੇ ਕੋਈ ਸਾਡੇ ਨਾਲ ਗੌਰਮੈਂਟ ਨਾਲ ਗੱਲਬਾਤ ਕਰਨੀ ਆ ਜਾਂ ਕਿਸੇ ਇੰਡੀਅਨ ਹਾਈ ਕਮਿਸ਼ਨ ਨਾਲ ਕੰਮ ਕਰਦੀ ਆ, ਉਹ ਕਮੇਟੀ ਦੀ ਸਾਡੇ ਕੋਲ ਮੈਨੇਜਮੈਂਟ ਆ, ਉਹ ਮੈਨੇਜਮੈਂਟ ਸਾਰਾ ਗੁਰਦੁਆਰਿਆਂ ਦਾ ਸਾਂਝਾ ਕੰਮ ਕਰ ਰਹੀ ਆ।
ਨਿਊਜ਼ੀਲੈਂਡ ਦੀ ਸਰਕਾਰ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ ਹੈ ਗੁਰੂ ਘਰਾਂ ਨੂੰ ਚਲਾਉਣ ਲਈ, ਗੁਰੂ ਘਰਾਂ ਦੇ ਪ੍ਰਬੰਧ ਚਲਾਉਣ ਲਈ, ਕਿਸੇ ਪ੍ਰਕਾਰ ਦਾ ਕੋਈ ਸਹਿਯੋਗ?
ਇਹ ਦੇਖੋ ਜੀ, ਹੁਣ ਪਿਛਲੇ ਥੋੜ੍ਹਾ ਜਿਹਾ ਟਾਈਮ ਹੋਇਆ ਨਿਊਜ਼ੀਲੈਂਡ 'ਚ ਇਲੈਕਸ਼ਨ ਹੋ ਕੇ ਹਟੀ ਆ। ਪ੍ਰਾਈਮ ਮਿਨਿਸਟਰ, ਆਪੋਜੀਸ਼ਨ ਲੀਡਰ, ਹਰੇਕ ਲੀਡਰ ਨੇ ਆ ਕੇ ਸਾਨੂੰ ਇਮੀਗ੍ਰੇਸ਼ਨ ਬਾਰੇ ਦੱਸਿਆ ਅਸੀਂ ਕੀ ਕਰ ਰਹੇ ਹਾਂ, ਸਾਡੀਆਂ ਸਲਾਹਾਂ ਲਈਆਂ, ਅਸੀਂ ਕੀ ਚਾਹੁੰਦੇ ਹਾਂ, ਕਿੱਦਾਂ ਅਸੀਂ ਅਗਾਂਹ ਵਧ ਸਕਦੇ ਹਾਂ। ਜਿੱਥੇ ਤਾਂ ਇਹੀ ਸੋਚਦੇ ਹਾਂ, ਸਾਨੂੰ ਨਿਊਜ਼ੀਲੈਂਡ ਗਵਰਨਮੈਂਟ ਬਹੁਤ ਭਾਰੀ ਹੈਲਪ ਕਰ ਰਹੀ ਹੈ। ਕਿਸੇ ਤਰ੍ਹਾਂ ਦੀ ਸਾਨੂੰ ਲੋੜ ਹੋਵੇ, ਉਹਨਾਂ ਦਾ ਦਰਵਾਜ਼ਾ ਖੁੱਲ੍ਹਾ ਰਹਿੰਦਾ।
ਕਿਸੇ ਪ੍ਰਕਾਰ ਦੀ ਆਰਥਿਕ ਮਦਦ ਵੀ ਗੁਰੂ ਘਰਾਂ ਲਈ ਸਰਕਾਰ ਵੱਲੋਂ ਕੀਤੀ ਜਾਂਦੀ ਹੈ ਜਾਂ ਕੋਈ ਫੰਡ ਰਾਖਵੇਂ ਰੱਖੇ ਜਾਂਦੇ ਨੇ?
ਫੰਡ ਨਿਊਜ਼ੀਲੈਂਡ 'ਚ ਸਿਸਟਮ ਚੱਲਦਾ ਫੰਡਿੰਗ, ਜੇ ਸਾਨੂੰ ਕਿਸੇ ਦੀ ਲੋੜ ਹੋਵੇ ਅਸੀਂ ਫੰਡ ਲਈ ਅਪਲਾਈ ਕਰ ਸਕਦੇ ਹਾਂ, ਤਕਰੀਬਨ 4-5 ਲੱਖ ਤੱਕ ਜਿਤਨੀ ਵੀ ਲੋੜ ਹੋਵੇ, ਕੋਈ ਪ੍ਰੋਬਲਮ ਨਹੀਂ ਹੈਗਾ, ਕਿਉਂ ਕਮਿਊਨਿਟੀ ਦਾ ਇਸ਼ੂ ਆ, ਬੜ ਬੜੀਆਂ ਕੰਪਨੀਆਂ ਜਾਂ ਸਭ ਸਪੋਰਟ ਕਰਦੀਆਂ ਸਾਨੂੰ।
Thank you sir.
Khalsa, Waheguru ji ਕੀ ਫਤਿਹ ਜੀ। ਸੰਜੇ ਲਹਿਰੀ ਜੀ ਜਿਹੜੇ Ajit ਅਖਬਾਰ ਤੋਂ ਆਏ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਉਹਨਾਂ ਦੇ ਜਿਹੜੇ ਸਾਥੀ ਆ, ਉਹ ਵੀ ਅੱਜ ਪਹੁੰਚੇ ਆ ਔਰ ਨਿਊਜ਼ੀਲੈਂਡ ਦਾ ਔਰ ਆਸਟ੍ਰੇਲੀਆ ਦਾ ਟੂਰ ਕਰ ਰਹੇ ਆ। ਇਹਨਾਂ ਦੀ ਮੈਂ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਅਦਾ ਕਰਦਾ ਸਾਰੀ ਕਮੇਟੀ ਵੱਲੋਂ ਕਿ ਇੱਥੇ ਗੁਰੂ ਘਰ ਪਹੁੰਚੇ ਔਰ ਇਹਨਾਂ ਨੇ ਟਾਈਮ ਦਿੱਤਾ ਔਰ ਇਹ ਕਵਰੇਜ ਕਰ ਰਹੇ ਆ। ਔਰ ਸਾਡੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਸੰਤੋਖ ਸਿੰਘ ਵਿਰਕ, ਉਹਨਾਂ ਨੇ ਜਿਹੜੀ ਗੱਲ ਦੱਸੀ ਆ ਕਿ ਸਾਡੇ ਕੋਲ ਨਿਊਜ਼ੀਲੈਂਡ ਸੈਂਟਰਲ ਸਿੱਖ ਐਸੋਸੀਏਸ਼ਨ ਹੈ, ਜਿਹਦੇ ਵਿੱਚ ਜਿੰਨੇ ਵੀ ਸਾਡੇ ਗੁਰਦੁਆਰਾ ਸਾਹਿਬ ਆ, ਇਹਦੇ ਮੈਂਬਰ ਆ। ਔਰ ਦੂਸਰਾ ਜਿਹੜਾ ਤੁਸੀਂ ਸਵਾਲ ਸਾਨੂੰ ਗ੍ਰਾਂਟਸ ਬਾਰੇ ਪੁੱਛਿਆ ਸੀਗਾ, ਸਾਨੂੰ ਫੰਡਿੰਗਸ ਦੀ, ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਫੰਡਿੰਗ, ਗ੍ਰਾਂਟਸ, ਇੱਥੇ ਕੋਈ ਸਾਨੂੰ ਪ੍ਰੋਬਲਮ ਨਹੀਂ। ਫੰਡਿੰਗ ਮਤਲਬ ਅਨਲਿਮਿਟਿਡ ਹੈ, ਨੋ ਪ੍ਰੋਬਲਮ। ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਇਹ Ajit ਅਖਬਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੱਥੇ ਹੈਮਿਲਟਨ ਗੁਰੂ ਘਰ ਦੇ ਵਿੱਚ ਆ ਕੇ ਸਾਨੂੰ ਅਪਰੋਚ ਕੀਤਾ ਤੇ ਸਾਡਾ ਕਲਿੱਪ ਬਣਾਇਆ ਤੇ ਸਾਰੀ ਦੁਨੀਆ ਦੇ ਨਾਲ ਵਿੱਚ ਸ਼ੇਅਰ ਕਰਨਗੇ।